ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜਿਨ੍ਹਾਂ ਲੋਕਾਂ ਦੇ ਗਦੂਦ ਵੱਧ ਜਾਂਦੇ ਨੇ, ਜਿਨ੍ਹਾਂ ਨੂੰ ਪਿਸ਼ਾਬ ਰੁਕ ਰੁਕ ਕੇ ਆਉਂਦਾ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਦੇਖਣਾ ਕਿ ਕਿਤੇ ਤੁਹਾਨੂੰ ਕਬਜ਼ ਤਾਂ ਨਹੀਂ। ਜੇਕਰ ਤੁਹਾਨੂੰ ਕਬਜ਼ ਆ ਤਾਂ ਸਭ ਤੋਂ ਪਹਿਲਾਂ ਕਬਜ਼ ਦੀਆਂ ਦਵਾਈਆਂ ਲਓ, ਜਿਵੇਂ ਕਿ ਵੈਦਨਾਥ ਦੀ ਇੱਛਾ ਭੇਦੀ ਰਸ ਦੀ ਗੋਲੀ ਆਉਂਦੀ ਆ, ਹਫ਼ਤੇ 'ਚ ਦੋ ਜਾਂ ਤਿੰਨ ਵਾਰ ਲਾਉਂਗੇ ਤਾਂ ਉਹਦੇ ਨਾਲ ਹੀ ਤੁਹਾਡੀ ਜਿਹੜੀ ਇਹ ਪ੍ਰੋਬਲਮ ਆ ਉਹ ਠੀਕ ਹੋ ਜਾਏਗੀ। ਜਾਂ ਕਈ ਵਾਰ ਕੀ ਹੁੰਦਾ, ਗਦੂਦਾਂ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਸੋਜ ਆ ਜਾਂਦੀ ਹੈ। ਜੇਕਰ ਤੁਹਾਨੂੰ ਕਬਜ਼ ਨਹੀਂ ਫਿਰ ਵੀ ਇਹ ਦਿੱਕਤ ਆ ਤਾਂ ਤੁਸੀਂ ਮੂਲੀ ਦੇ ਟੁਕੜੇ ਕਰ ਲੈਣੇ ਨੇ, ਇੱਕ ਜਾਂ ਦੋ ਮੂਲੀਆਂ ਲੈ ਕੇ ਉਹਦੇ ਛੋਟੇ ਛੋਟੇ ਟੁਕੜੇ ਕਰ ਲਓ, ਉਸ ਨੂੰ ਸੁਕਾ ਕੇ ਉਸਦੀ ਭਸਮ ਬਣਾਉਣੀ ਹੈ। ਉਹ ਸਿੱਧਾ ਅੱਗ ਵਿੱਚ ਰੱਖ ਕੇ ਵੀ ਉਸ ਦੀ ਭਸਮ ਬਣਾਈ ਜਾ ਸਕਦੀ ਹੈ, ਜਾਂ ਕਿਸੇ ਮਿੱਟੀ ਦੇ ਭਾਂਡੇ ਵਿੱਚ ਪਾ ਕੇ ਉਸ ਨੂੰ ਢੱਕ ਕੇ ਚੰਗੀ ਤਰ੍ਹਾਂ ਜਾਂ ਕੱਪੜ ਮਿੱਟੀ ਕਰਕੇ ਉਸ ਨੂੰ ਅੱਗ ਵਿੱਚ ਰੱਖ ਕੇ ਉਸ ਤਰ੍ਹਾਂ ਵੀ ਭਸਮ ਬਣਾਈ ਜਾ ਸਕਦੀ ਹੈ। ਦੋਵੇਂ ਤਰ੍ਹਾਂ ਦੀ ਭਸਮ ਉਸ 'ਚ ਕੰਮ ਕਰੇਗੀ। ਉਸ ਨੂੰ ਬਰੀਕ ਪੀਸ ਕੇ ਅੱਠ ਤੋਂ ਦਸ ਖੁਰਾਕਾਂ ਦੋ ਜਾਂ ਤਿੰਨ ਗ੍ਰਾਮ ਦੀਆਂ ਲਓ, ਤਾਜ਼ੇ ਪਾਣੀ ਨਾਲ ਲੈਣੀਆਂ ਸ਼ੁਰੂ ਕਰ ਦਿਓ। ਅੱਠ ਤੋਂ ਦਸ ਖੁਰਾਕਾਂ ਵਿੱਚ ਹੀ ਤੁਹਾਨੂੰ ਫਰਕ ਪੈ ਜਾਵੇਗਾ। ਧੰਨਵਾਦ ਦੋਸਤੋ।